ਜਿਹੜਾ ਖੂਨਦਾਨ ਕੈਂਪ ਵੋਇਸ ਆਫ ਪੀਪਲ ਦੇ ਵੱਲੋਂ ਸੰਸਥਾ ਇਹਨਾਂ ਦਾ ਗਠਨ ਜਿਹੜਾ ਹੈਗਾ ਅਜੈਬ ਸਿੰਘ ਬੋਪਾਰਾਈ, ਮੁਕੇਸ਼ ਕੁਮਾਰ ਔਰ ਬਾਕੀ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਅੱਜ ਕੈਂਪ ਲਗਾਇਆ ਜਾ ਰਿਹਾ, ਖੂਨਦਾਨ ਜੀਵਨ ਦਾਨ ਦਾ ਕੈਂਪ। ਇਹ ਸੱਚਮੁੱਚ ਸਾਡੇ ਬੀਤ ਏਰੀਏ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਵਿਸ਼ਵਕਰਮਾ ਮੰਦਿਰ ਝੁੰਗੀਆਂ ਦੇ ਵਿੱਚ ਅੱਜ ਇਹਦਾ ਆਯੋਜਨ ਕੀਤਾ ਜਾ ਰਿਹਾ ਔਰ ਸੱਚਮੁੱਚ ਸ਼ਲਾਘਾਯੋਗ ਕਦਮ ਹੈ, ਕਿਉਂਕਿ ਲੋਕ ਜੇ ਇਸ ਪਾਸੇ ਨੂੰ, ਖੂਨਦਾਨ ਵੱਲ ਨੂੰ ਆਪਣਾ ਰੁਝਾਨ ਦਿਖਾਣ ਤਾਂ ਕਈਆਂ ਦੀ ਜ਼ਿੰਦਗੀ ਅਸੀਂ ਲੋਕ ਬਚਾ ਸਕਦੇ ਹਾਂ, ਕਈ ਜਿਹੜੇ ਜੀਵਨ ਅਸੀਂ ਲੋਕ ਬਚਾ ਸਕਦੇ ਹਾਂ ਔਰ ਇਹਦੇ ਨਾਲ ਲੋਕਾਂ ਨੂੰ ਇੱਕ ਅਲੱਗ ਤਰ੍ਹਾਂ ਦੀ ਸਿਹਤ ਮਿਲੇਗੀ। ਸਾਡੇ ਇਲਾਕੇ 'ਚ ਦੂਸਰਾ ਜਾਂ ਤੀਸਰਾ ਕੈਂਪ ਇਸ ਢੰਗ ਦਾ ਵੱਖ-ਵੱਖ ਸੰਸਥਾਵਾਂ ਵੱਲੋਂ ਲਗਾਇਆ ਜਾ ਰਿਹਾ ਔਰ ਮੈਂ ਵਧਾਈ ਦਿੰਦਾ ਇਹ ਸਾਰੀ ਸੰਸਥਾ ਨੂੰ ਕਿ ਉਹਨਾਂ ਨੇ ਇਸ ਕੈਂਪ ਦਾ ਆਯੋਜਨ ਕਰਕੇ ਸਾਡੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ।
ਅੱਜ ਦਾ ਵਿਸ਼ਵਕਰਮਾ ਮੰਦਿਰ ਅੱਡਾ ਝੁੰਗੀਆਂ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਹੈ, ਇਹ ਵੋਇਸ ਆਫ the people organisation ਤੇ ਸਮੂਹ ਇਲਾਕਾ ਬੀਤ ਦੇ ਨਿਵਾਸੀਆਂ ਦੁਆਰਾ ਸਿਮਰਨ ਗਰੁੱਪ ਆਫ ਕੰਪਨੀ ਦੇ ਸਹਿਯੋਗ ਦੇ ਨਾਲ ਇੱਥੇ ਪੀਜੀਆਈ ਦੀ ਟੀਮ ਜਿਹੜੀ ਹੈ ਖੂਨਦਾਨ ਇੱਥੇ ਲੈਣ ਆਈ ਹੈ। ਤੇ ਇਹ ਜਿਹੜਾ ਖੂਨਦਾਨ ਦਾ ਮੈਂ ਸਾਰਿਆਂ ਨੂੰ ਅਪੀਲ ਕਰਦਾ, ਪਹਿਲੇ ਵੀ ਕਰਦਾ ਕਿ ਜਿੰਨੇ ਵੀ ਨੌਜਵਾਨ ਸਾਡੇ ਵੀਰ ਹੈਗੇ, ਖੂਨਦਾਨ ਜ਼ਰੂਰ ਕਰਨ। ਇੱਕ ਖੂਨਦਾਨ ਹੀ ਇੱਦਾਂ ਦੀ ਚੀਜ਼ ਹੈ ਜਿਹਨਾਂ ਜਾਤਾਂ ਪਾਤਾਂ ਤੇ ਧਰਮਾਂ ਦਾ ਸਭ ਖਤਮ ਹੋ ਜਾਂਦੇ ਤੇ ਇਨਸਾਨੀਅਤ ਨਵੀਂ ਚੀਜ਼ ਪੈਦਾ ਹੁੰਦੀ ਕਿ ਇਨਸਾਨੀਅਤ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਵਿਸ਼ਵਕਰਮਾ ਮੰਦਿਰ 'ਚ ਜਿੰਨੇ ਬੰਦੇ ਨੇ ਖੂਨ ਕੀਤਾ, ਨੌਜਵਾਨਾਂ ਨੇ ਖੂਨ ਕੀਤਾ ਜਾਂ ਜਿਹੜੇ ਸਹਿਯੋਗੀ ਸੱਜਣ ਆਏ ਆ ਇੱਥੇ ਤੇ ਅਲੱਗ-ਅਲੱਗ ਜਥੇਬੰਦੀਆਂ ਆਈਆਂ, ਉਹਨਾਂ ਦਾ ਅਸੀਂ ਵੋਇਸ ਆਫ the people ਤੇ ਇਲਾਕਾ ਬੀਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।